ਆ ਠੇਕੇ ਦੇ ਬਾਹਰ ਦੇਖੋ, ਰੋਡ ਤੇ ਤਾਂ ਲਾਈਟਾਂ ਦਿਖਦੀਆਂ ਨਹੀਂ, ਪਰ ਠੇਕੇ ਦੇ ਬਾਹਰ ਪੂਰਾ ਇਸ ਟਾਈਮ ਚਾਨਣ ਦਿਖਾਈ ਦੇ ਰਿਹਾ ਤੁਹਾਨੂੰ। ਜਿੱਥੋਂ ਸਰਕਾਰ ਨੂੰ ਪੈਸਾ ਆਣਾ ਵਾ, ਸਿਰਫ ਉੱਥੇ ਹੀ ਲਾਈਟਾਂ ਜਿਹੜੀਆਂ ਦਿਖ ਰਹੀਆਂ ਵਾ ਤੇ ਸੜਕਾਂ ਦੇ ਉੱਤੇ ਜਿਹੜੀ ਕੋਈ ਲਾਈਟ ਨਹੀਂ ਜਗ ਰਹੀ ਆ। ਆ ਵੀ ਤੁਸੀਂ ਲਾਈਟ ਦੇਖ ਸਕਦੇ ਹੋ, ਇਹ ਵੀ ਜਿਹੜੀ ਲਾਈਟ ਬੰਦ ਪਈ ਆ। ਇਹ ਜਿਹੜਾ ਮੇਨ ਰੋਡ ਆ, ਬੱਸ ਸਟੈਂਡ ਨੂੰ ਜਿਹੜਾ ਰੋਡ ਜਾ ਰਿਹਾ ਵਾ, ਇਹ ਜਿਹੜੀਆਂ ਲਾਈਟਾਂ ਪੇੜਾਂ ਦੇ ਵਿੱਚ ਜਿਹੜੀਆਂ ਲੁਕੀਆਂ ਹੋਈਆਂ ਵਾ, ਇਹਨਾਂ ਦੀ ਜਿਹੜੀ ਕੋਈ ਵੀ ਜਿਹੜੀ ਕਟਿੰਗ ਨਹੀਂ ਕੀਤੀ ਜਾਂਦੀ ਮਾਲੀਆਂ ਵੱਲੋਂ, ਕੋਈ ਵੀ ਪ੍ਰਸ਼ਾਸਨ ਇੱਥੇ ਧਿਆਨ ਨਹੀਂ ਦੇ ਰਿਹਾ। ਆ ਤੁਸੀਂ ਦੇਖ ਸਕਦੇ ਹੋ, ਪੂਰਾ ਹੀ ਰੋਡ ਜਿਹੜਾ ਵਾ ਉਹ ਹਨੇਰੇ ਦੇ ਨਾਲ ਜਿਹੜਾ ਲੁਕਿਆ ਹੋਇਆ ਵਾ। ਇਹ ਪੇੜਾਂ ਦੀ ਕੋਈ ਵੀ ਕਟਿੰਗ ਨਹੀਂ ਕੀਤੀ ਜਾਂਦੀ ਕਿ ਲਾਈਟ ਸਾਰੀ ਥੱਲੇ ਆਵੇ ਰੋਡ ਦੇ ਉੱਤੇ, ਕਿ ਰੋਡ ਦੇ ਉੱਤੇ ਜਿਹੜਾ ਚਾਨਣ ਹੋਵੇ। ਆਹ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਅੱਗੇ ਇੱਕ ਠੇਕਾ ਵਾ, ਠੇਕੇ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਪੂਰਾ ਚਾਨਣ ਦੇਖਣ ਨੂੰ ਮਿਲ ਰਿਹਾ, ਕਿਉਂਕਿ ਸਰਕਾਰ ਨੂੰ ਜਿਹੜਾ ਵਾ ਇੱਥੋਂ ਪੈਸਾ ਆ ਰਿਹਾ ਵਾ। ਅਗਰ ਜੇ ਲਾਈਟ ਕੋਈ ਲੱਗੀ ਵੀ ਹੋਈ ਆ, ਉਹ ਪੂਰੇ ਉਹ ਪੇੜਾਂ ਦੇ ਵਿੱਚ ਜਿਹੜੀ ਆ ਉਹ ਕਵਰ ਆ, ਥੱਲੇ ਲਾਈਟ ਜਿਹੜੀ ਨਹੀਂ ਪੈ ਰਹੀ ਹੈ। ਤੁਹਾਨੂੰ ਥੱਲੇ ਵੀ ਤਸਵੀਰਾਂ ਦਿਖਾ ਦਿੰਦੇ ਆ। ਦੇਖੋ, ਇਸ ਟਾਈਮ ਜਲੰਧਰ ਦੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਜਿਹੜਾ ਰੋਡ ਆ, ਉੱਥੇ ਖੜੇ ਆ। ਤੁਹਾਨੂੰ ਇੱਥੇ ਦੇ ਹਾਲਾਤ ਦਿਖਾਣੇ ਕਿਸ ਤਰ੍ਹਾਂ ਇੱਥੇ ਨਾ ਤਾਂ ਕੋਈ ਲਾਈਟ ਚੱਲ ਰਹੀ ਆ, ਪੂਰਾ ਇਸ ਰੋਡ ਤੇ ਜਿਹੜਾ ਹਨੇਰਾ ਹੁੰਦਾ ਵਾ। ਤੁਹਾਨੂੰ ਉੱਪਰ ਵੀ ਲਾਈਟਾਂ ਦਿਖਾ ਦਿੰਨੇ ਆ। ਸਿਰਫ ਠੇਕੇ ਦੀਆਂ ਬਾਹਰ ਦੀਆਂ ਲਾਈਟਾਂ ਉਹ ਜਗ ਰਹੀਆਂ ਵਾ। ਦੇਖੋ, ਆ ਠੇਕੇ ਦੇ ਬਾਹਰ ਦੇਖੋ, ਰੋਡ ਤੇ ਤਾਂ ਲਾਈਟਾਂ ਦਿਖਦੀਆਂ ਨਹੀਂ, ਪਰ ਠੇਕੇ ਦੇ ਬਾਹਰ ਪੂਰਾ ਇਸ ਟਾਈਮ ਚਾਨਣ ਦਿਖਾਈ ਦੇ ਰਿਹਾ ਤੁਹਾਨੂੰ। ਜਿੱਥੋਂ ਸਰਕਾਰ ਨੂੰ ਪੈਸਾ ਆਣਾ ਵਾ, ਸਿਰਫ ਉੱਥੇ ਹੀ ਲਾਈਟਾਂ ਜਿਹੜੀਆਂ ਦਿਖ ਰਹੀਆਂ ਵਾ ਤੇ ਸੜਕਾਂ ਦੇ ਉੱਤੇ ਜਿਹੜੀ ਕੋਈ ਲਾਈਟ ਨਹੀਂ ਜਗ ਰਹੀ ਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਪੂਰੇ ਰੋਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਤੇ ਆਹ ਲਾਈਟਾਂ ਤੁਹਾਨੂੰ ਦਿਖਾ ਦਿੰਨੇ ਆ। ਆ ਪੇੜਾਂ ਦੇ ਵਿੱਚ ਜਿਹੜੀਆਂ ਲਾਈਟਾਂ ਜਿਹੜੀਆਂ ਲੁਕੀਆਂ ਹੋਈਆਂ ਵਾ, ਜਿਹੜੀ ਕੋਈ ਵੀ ਇਹਨਾਂ ਪੇੜਾਂ ਦੀ ਜਿਹੜੀ ਕਟਿੰਗ ਨਹੀਂ ਹੁੰਦੀ ਆ, ਕਿ ਕਿਸ ਤਰ੍ਹਾਂ ਸੜਕ ਦੇ ਉੱਤੇ ਜਿਹੜਾ ਚਾਨਣ ਹੋਏਗਾ। ਆ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਆ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀਆਂ ਲਾਈਟਾਂ ਪੇੜਾਂ ਦੇ ਵਿੱਚ ਜਿਹੜੀਆਂ ਲੁਕੀਆਂ ਹੋਈਆਂ ਵਾ, ਇਹਨਾਂ ਦੀ ਜਿਹੜੀ ਕੋਈ ਵੀ ਜਿਹੜੀ ਕਟਿੰਗ ਨਹੀਂ ਕੀਤੀ ਜਾਂਦੀ ਮਾਲੀਆਂ ਵੱਲੋਂ, ਕੋਈ ਵੀ ਪ੍ਰਸ਼ਾਸਨ ਇੱਥੇ ਧਿਆਨ ਨਹੀਂ ਦੇ ਰਿਹਾ। ਤੇ ਆ ਥੱਲੇ ਦੇਖ ਲਓ, ਕੋਈ ਵੀ ਜਿਹੜੀ ਰੋਸ਼ਨੀ ਹੈ ਇੱਥੇ ਰੋਡ ਦੇ ਉੱਤੇ ਕੋਈ ਵੀ ਜਿਹੜੀ ਉਹ ਨਜ਼ਰ ਨਹੀਂ ਆ ਰਹੀ ਆ। ਤੇ ਮੈਂ ਇਹੀ ਸਵਾਲ ਪੁੱਛਣਾ ਚਾਹੁੰਦਾ ਵਾਂ ਕਿ ਇਹਨਾਂ ਦੀ ਜਿਹੜੀ ਪੇੜਾਂ ਦੀ ਜਿਹੜੀ ਕਟਿੰਗ ਹੋਣੀ ਚਾਹੀਦੀ ਹੈ, ਨਹੀਂ ਹੋਣੀ ਚਾਹੀਦੀ ਆ। ਤੇ ਆਹ ਦੇਖੋ, ਆ ਵੀ ਤੁਸੀਂ ਲਾਈਟ ਦੇਖ ਸਕਦੇ ਹੋ, ਇਹ ਵੀ ਜਿਹੜੀ ਲਾਈਟ ਬੰਦ ਪਈ ਆ। ਇਹ ਜਿਹੜਾ ਮੇਨ ਰੋਡ ਆ, ਬੱਸ ਸਟੈਂਡ ਨੂੰ ਜਿਹੜਾ ਰੋਡ ਜਾ ਰਿਹਾ ਵਾ, ਤੇ ਕੋਈ ਵੀ ਲਾਈਟ ਦੇਖੋ, ਉੱਪਰ ਲਾਈਟਾਂ ਲੱਗੀਆਂ ਹੋਈਆਂ ਵਾ ਸਾਰੀਆਂ, ਪਰ ਉਹ ਪੇੜਾਂ ਦੇ ਵਿੱਚ ਲਾਈਟਾਂ ਲੁਕੀਆਂ ਹੋਈਆਂ ਵਾ। ਕੋਈ ਵੀ ਜਿਹੜੀ ਇਹਨਾਂ ਦੀ ਕਟਿੰਗ ਨਹੀਂ ਹੋ ਰਹੀ ਪੇੜ ਦੀ। ਆ ਤੁਸੀਂ ਹਾਲਾਤ ਦੇਖ ਸਕਦੇ ਹੋ, ਆ ਪੇੜਾਂ ਦੇ ਵਿੱਚ ਲਾਈਟਾਂ ਜਿਹੜੀਆਂ ਲੁਕੀਆਂ ਹੋਈਆਂ ਵਾ, ਕੋਈ ਵੀ ਪੇੜਾਂ ਦੀ ਕਟਿੰਗ ਨਹੀਂ ਹੋ ਰਹੀ ਆ। ਸਿਰਫ ਥੱਲੇ ਹਨੇਰਾ ਹੀ ਹਨੇਰਾ ਤੁਹਾਨੂੰ ਦਿਖਾ ਰਹੇ ਆ। ਦੇਖੋ, ਆਹ ਪੇੜਾਂ ਦਾ ਤੁਹਾਨੂੰ ਸ਼ਾਟ ਵੀ ਦਿਖਾ ਦਿੰਦੇ ਆ। ਦੇਖੋ, ਉੱਪਰ ਕਰਕੇ ਦਿਖਾਓ। ਇਹ ਪੇੜਾਂ ਦੀ ਕੋਈ ਵੀ ਕਟਿੰਗ ਨਹੀਂ ਕੀਤੀ ਜਾਂਦੀ ਕਿ ਲਾਈਟ ਸਾਰੀ ਥੱਲੇ ਆਵੇ ਰੋਡ ਦੇ ਉੱਤੇ, ਕਿ ਰੋਡ ਦੇ ਉੱਤੇ ਜਿਹੜਾ ਚਾਨਣ ਹੋਵੇ। ਤੇ ਆ ਪੂਰੇ ਹੀ ਰੋਡ ਦੇ ਉੱਤੇ ਜਿਹੜੀ ਪੇੜਾਂ ਦੀ ਕੋਈ ਕਟਿੰਗ ਨਹੀਂ ਕੀਤੀ ਗਈ ਹੈ ਪ੍ਰਸ਼ਾਸਨ ਵੱਲੋਂ, ਕਾਰਪੋਰੇਸ਼ਨ ਦਾ ਕੋਈ ਧਿਆਨ ਨਹੀਂ ਹੈ ਇੱਥੇ। ਤੇ ਪੂਰੇ ਰੋਡ ਤੇ ਹੀ ਤੁਹਾਨੂੰ ਦਿਖਾ ਦਿੰਦੇ ਆ, ਪੂਰੇ ਰੋਡ ਤੇ ਹੀ ਜਿਹੜਾ ਵਾ ਉਹ ਹਨੇਰਾ ਵਾ। ਇਹ ਹੁਣ ਤਸਵੀਰਾਂ ਤੁਹਾਨੂੰ ਜਿਹੜੀਆਂ ਪਰਲੇ ਰੋਡ ਤੇ ਦਿਖਾਈ, ਸੋ ਇਸ ਸਾਈਡ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਆ ਤੁਸੀਂ ਦੇਖ ਸਕਦੇ ਹੋ, ਪੂਰਾ ਹੀ ਰੋਡ ਜਿਹੜਾ ਵਾ ਉਹ ਹਨੇਰੇ ਦੇ ਨਾਲ ਜਿਹੜਾ ਲੁਕਿਆ ਹੋਇਆ ਵਾ। ਲਾਈਟਾਂ ਤਾਂ ਉੱਪਰ ਲੱਗੀਆਂ ਹੋਈਆਂ ਵਾ, ਪਰ ਲਾਈਟਾਂ ਜਿਹੜੀਆਂ ਵਾ ਉਹ ਪੂਰੇ ਪੇੜਾਂ ਦੇ ਨਾਲ ਜਿਹੜੀਆਂ ਕਵਰ ਆ, ਕੋਈ ਵੀ ਲਾਈਟ ਜਿਹੜੀ ਥੱਲੇ ਨਹੀਂ ਪੈ ਰਹੀ ਆ। ਤੇ ਇਹ ਪ੍ਰਸ਼ਾਸਨ ਜਿਹੜਾ ਵਾ ਉਹ ਨਹੀਂ ਧਿਆਨ ਦੇ ਰਿਹਾ, ਤੇ ਇਸ ਕਰਕੇ ਸਾਨੂੰ ਮਜਬੂਰ ਹੋ ਕੇ ਜਿਹੜੀਆਂ ਖਬਰਾਂ ਚਲਾਉਣੀਆਂ ਪੈਂਦੀਆਂ ਵਾ ਕਿ ਪ੍ਰਸ਼ਾਸਨ ਨੂੰ ਜਿਹੜਾ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ। ਦੇਖੋ ਤੁਸੀਂ ਕਿ ਕਿਸ ਤਰ੍ਹਾਂ ਪੂਰੇ ਰੋਡ ਦੇ ਉੱਤੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਤੇ ਆਹ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਅੱਗੇ ਇੱਕ ਠੇਕਾ ਵਾ, ਠੇਕੇ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਪੂਰਾ ਚਾਨਣ ਦੇਖਣ ਨੂੰ ਮਿਲ ਰਿਹਾ, ਕਿਉਂਕਿ ਸਰਕਾਰ ਨੂੰ ਜਿਹੜਾ ਵਾ ਇੱਥੋਂ ਪੈਸਾ ਆ ਰਿਹਾ ਵਾ ਤੇ ਲੋਕਾਂ ਨੂੰ ਜਿਹੜੀ ਲਾਈਟ ਦੇਣੀ ਆ ਉੱਥੋਂ ਸਰਕਾਰ ਨੂੰ ਪੈਸਾ ਨਹੀਂ ਆ ਰਿਹਾ, ਪਰ ਜਿੱਥੋਂ ਸਰਕਾਰ ਨੂੰ ਪੈਸਾ ਆ ਰਿਹਾ ਵਾ ਉੱਥੇ ਦੇਖੋ ਲਾਈਟਾਂ ਕਿਸ ਤਰ੍ਹਾਂ ਉਹ ਜਗਮਗ ਜਿਹੜੀਆਂ ਕਰ ਰਹੀਆਂ ਵਾ। ਤੇ ਦੁਬਾਰਾ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਪਿੱਛੇ ਰੋਡ ਦੇਖ ਸਕਦੇ ਹੋ ਤੁਸੀਂ, ਕੋਈ ਵੀ ਲਾਈਟ ਜਿਹੜੀ ਆ ਉਹ ਇਸ ਰੋਡ ਦੇ ਉੱਤੇ ਦੇਖਣ ਨੂੰ ਤੁਹਾਨੂੰ ਨਹੀਂ ਮਿਲ ਰਹੀ ਹੈ। ਅਗਰ ਜੇ ਲਾਈਟ ਕੋਈ ਲੱਗੀ ਵੀ ਹੋਈ ਆ, ਉਹ ਪੂਰੇ ਉਹ ਪੇੜਾਂ ਦੇ ਵਿੱਚ ਜਿਹੜੀ ਆ ਉਹ ਕਵਰ ਆ, ਥੱਲੇ ਲਾਈਟ ਜਿਹੜੀ ਨਹੀਂ ਪੈ ਰਹੀ ਹੈ। ਤੁਹਾਨੂੰ ਥੱਲੇ ਵੀ ਤਸਵੀਰਾਂ ਦਿਖਾ ਦਿੰਦੇ ਆ। ਦੇਖੋ, ਆ ਥੱਲੇ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤੇ ਆਹ ਦੇਖ ਸਕਦੇ ਹੋ, ਇਹ ਲਾਈਟ ਜਿਹੜੀ ਪੂਰੀ ਪੇੜਾਂ ਦੇ ਨਾਲ ਇਸ ਟਾਈਮ ਜਿਹੜੀ ਉਹ ਕਵਰ ਹੋਈ ਪਈ ਆ। ਲਾਈਟ ਜਿਹੜੀ ਥੱਲੇ ਆਣੀ ਚਾਹੀਦੀ ਆ, ਕਿਉਂਕਿ ਕਟਿੰਗ ਨਹੀਂ ਹੋਈ ਪਈ ਆ ਪੇੜਾਂ ਦੀ। ਤੇ ਕੈਮਰਾਮੈਨ ਸਨੀ ਚੌਹਾਨ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।